ਇਸ ਕਰਕੇ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਆ 15 ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਫਗਵਾੜੇ ਵੱਡੀ ਰੈਲੀ ਕਰਕੇ ਜਿਹੜਾ ਉੱਥੇ ਅੰਦੋਲਨ ਸ਼ੁਰੂ ਕੀਤਾ ਸੀ। ਇਹ ਪੰਜਾਬ ਸੰਭਾਲੋ ਕਿਹਨਾਂ ਤੋਂ ਸੰਭਾਲਣ ਲਈ ਆਪਾਂ ਬਹੁਜਨ ਸਮਾਜ ਪਾਰਟੀ ਅਪੀਲ ਕੀਤੀ ਹੈ। ਅਪੀਲ ਕੀਤੀ ਉਹਨਾਂ ਪਾਰਟੀਆਂ ਤੋਂ ਜਿਨ੍ਹਾਂ ਨੇ 78 ਸਾਲ ਪੰਜਾਬ 'ਚ ਰਾਜ ਕੀਤਾ ਹੈ, ਚਾਹੇ ਉਹ ਅਕਾਲੀ ਬੀਜੇਪੀ ਰਹੇ ਹੈ, ਚਾਹੇ ਕਾਂਗਰਸ ਰਹੀ ਹੈ, ਚਾਹੇ ਅੱਜ ਜਿਹੜਾ ਮੌਜੂਦਾ ਬਦਲਾਅ ਦੇ ਨਾਂ ਤੇ ਆਮ ਪਾਰਟੀ ਸਰਕਾਰ ਹੈ। ਔਰ ਦੂਸਰਾ, ਲੰਬਾ ਸਮਾਂ ਸੱਤਾ ਤੋਂ ਬਗੈਰ ਰਾਜਨੀਤਿਕ ਪਾਰਟੀਆਂ ਚਲਾਉਣੀਆਂ ਬੜੀਆਂ ਔਖੀਆਂ ਹੈ। ਇੱਕੋ ਇੱਕ ਦੇਸ਼ ਵਿੱਚ ਬਹੁਜਨ ਸਮਾਜ ਪਾਰਟੀ ਹੈ ਜਿਹੜੀ ਬਿਨਾਂ ਸੱਤਾ ਤੋਂ ਵੀ ਅੱਜ ਵੀ ਮਹਾਂਪੁਰਸ਼ਾਂ ਦੇ ਅੰਦੋਲਨ ਨਾਲ ਖੜੀ ਹੈ। ਕਿਤੇ ਵੀ ਸਮਾਜ ਨਾਲ ਧੱਕਾ ਹੁੰਦਾ ਹੈ, ਕਿਤੇ ਵਧੀਕੀ ਹੁੰਦੀ ਹੈ, ਉੱਥੇ ਤੁਹਾਨੂੰ ਝੰਡਾ ਨੀਲਾ ਨਜ਼ਰ ਆਉਂਦਾ ਹੈ, ਉੱਥੇ ਤੁਹਾਨੂੰ ਝੰਡਾ ਹਾਥੀ ਝੰਡਾ ਨਜ਼ਰ ਆਉਂਦਾ ਹੈ। ਬਹੁਜਨ ਸਮਾਜ ਪਾਰਟੀ ਇੱਕ ਰਾਜਨੀਤਿਕ ਪਾਰਟੀ ਨਹੀਂ, ਇਹ ਮਹਾਂਪੁਰਸ਼ਾਂ ਦਾ ਅੰਦੋਲਨ ਹੈ। ਵੱਖ-ਵੱਖ ਪਲੇਟਫਾਰਮ ਤੇ ਜਿਹੜਾ ਵੀ ਸਾਥੀ ਪਾਰਟੀ ਦੀ ਮਜ਼ਬੂਤੀ ਦੇ ਲਈ, ਅੰਦੋਲਨ ਦੀ ਮਜ਼ਬੂਤੀ ਦੇ ਲਈ, ਆਉਣ ਵਾਲੇ 2027 ਲਈ ਬਹੁਜਨ ਸਮਾਜ ਨੂੰ ਸ਼ਾਸਕ ਬਣਾਉਣ ਦੇ ਲਈ ਜੋ ਵੀ ਬੰਦੇ ਦਾ ਹੁਨਰ ਹੈ, ਬਹੁਜਨ ਸਮਾਜ ਪਾਰਟੀ ਉਸ ਹੁਨਰ ਦਾ ਫਾਇਦਾ ਲਏਗੀ, ਉਸ ਹੁਨਰ ਵਾਲੇ ਸਾਥੀ ਦਾ ਸਹਿਯੋਗ ਲਏਗੀ। ਔਰ ਇਹ ਜਿਹੜੀ ਪੈਸੇ ਦੀ ਸਮੱਸਿਆ, ਇਹ ਜਦੋਂ ਆਪਣਾ ਆਪਣਾ ਜਥੇਬੰਦਕ ਢਾਂਚੇ ਨੂੰ ਆਪਾਂ ਮਜ਼ਬੂਤ ਕਰ ਜਾਂਗੇ, ਥੱਲੇ ਤੱਕ ਸੰਗਠਨ ਨੂੰ ਕਾਇਮ ਕਰ ਜਾਂਗੇ, ਤਾਂ ਫਿਰ ਫੰਡ ਦੀ ਵੀ ਕੋਈ ਵੱਡੀ ਸਮੱਸਿਆ ਨਹੀਂ ਰਹਿੰਦੀ। ਫੰਡ ਦੀ ਉਹਨਾਂ ਲੋਕਾਂ ਨੂੰ ਜ਼ਿਆਦਾ ਲੋੜ ਪੈਂਦੀ ਹੈ ਜਿਹੜੇ ਰਾਤੋਂ ਰਾਤ ਟਿਕਟਾਂ ਲੈ ਕੇ ਆਉਂਦੇ ਨੇ।
ਪ੍ਰਵੀਨ ਬੰਗਾ ਜੀ, ਤੁਸੀਂ ਪੰਜਾਬ ਸੰਭਾਲੋ ਮੁਹਿੰਮ ਦੀ ਗੱਲ ਕੀਤੀ ਆ, ਪਰ ਪੰਜਾਬ ਸੰਭਾਲੋ ਤੋਂ ਪਹਿਲਾਂ ਜ਼ਰੂਰੀ ਹੁੰਦਾ ਵਾ ਹਰੇਕ ਆਗੂ ਲਈ, ਪ੍ਰਧਾਨ ਲਈ ਕਿ ਜਿਹੜੀ ਉਹਦੀ ਪਾਰਟੀ ਆ ਉਹ ਸੰਭਲ ਜਾਵੇ, ਕਿਉਂਕਿ ਅਸੀਂ ਇਹ ਦੇਖਦੇ ਹਾਂ ਕਿ ਜਿਹੜੀ ਬਹੁਜਨ ਸਮਾਜ ਪਾਰਟੀ ਆ ਜਾਂ ਜਿਹੜੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਨੇ, ਉਹ ਧੜਿਆਂ ਦੇ ਵਿੱਚ ਬਹੁਤ ਜ਼ਿਆਦਾ ਵੰਡੇ ਹੋਏ ਨੇ। Desh Duniya ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਦੀਪ ਸਿੰਘ ਮਹਿਦੂਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਗੱਲਬਾਤ ਕਰਾਂਗੇ ਬਹੁਜਨ ਸਮਾਜ ਪਾਰਟੀ ਬਾਰੇ ਕਿ ਬਹੁਜਨ ਸਮਾਜ ਪਾਰਟੀ ਦੀ ਗਤੀਵਿਧੀ ਕਿਸ ਪ੍ਰਕਾਰ ਚੱਲ ਰਹੀ ਆ, ਜਿਹੜੀ ਗਤੀਵਿਧੀ ਪੰਜਾਬ ਸੰਭਾਲੋ ਮੁਹਿੰਮ ਦੇ ਜ਼ਰੀਏ ਸ਼ੁਰੂ ਕੀਤੀ ਸੀ ਪਾਰਟੀ ਨੇ, ਉਹ ਕਿਵੇਂ ਚੱਲ ਰਹੀ ਆ। ਇਸ ਬਾਰੇ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਮੌਜੂਦ ਨੇ ਪ੍ਰਵੀਨ ਬੰਗਾ ਜੀ, ਜੋ ਕਿ ਸੂਬਾਈ ਆਗੂ ਨੇ ਅਤੇ ਜ਼ੋਨ ਦੇ ਇੰਚਾਰਜ ਨੇ, ਕਿਉਂਕਿ ਬਹੁਜਨ ਸਮਾਜ ਪਾਰਟੀ ਨੇ ਅੱਠ ਜ਼ੋਨਾਂ ਦੇ ਵਿੱਚ ਪੰਜਾਬ ਨੂੰ ਵੰਡਿਆ, ਉਹਨਾਂ ਚੋਂ ਇੱਕ ਜ਼ੋਨ ਦੇ ਜਿਹੜੇ ਇੰਚਾਰਜ ਨੇ ਪ੍ਰਵੀਨ ਬੰਗਾ ਜੀ ਨੇ।
ਪ੍ਰਵੀਨ ਬੰਗਾ ਜੀ ਵੈਸੇ ਤਾਂ ਜਵਾਨੀ ਤੋਂ ਹੀ ਇਸ ਮੂਵਮੈਂਟ ਪ੍ਰਤੀ ਸਮਰਪਿਤ ਆ, ਕਿਉਂਕਿ ਜਦੋਂ ਇਹ ਕਾਲਜ ਦੇ ਵਿੱਚ ਹੁੰਦੇ ਸੀ ਤਾਂ ਉਦੋਂ ਪ੍ਰਧਾਨ ਵੀ ਰਹਿ ਚੁੱਕੇ ਨੇ, ਇਹਨਾਂ ਦੇ ਫਾਦਰ ਸਾਹਿਬ ਬਾਮਸੇਫ 'ਚ ਵੀ ਰਹਿ ਚੁੱਕੇ ਨੇ। ਤਾਂ ਇਸੇ ਕਾਰਨਾਂ ਕਰਕੇ ਇਹਨਾਂ ਦੀ ਜਿਹੜੀ ਸੋਚ ਆ, ਉਹ ਪਾਰਟੀ ਦੇ ਪ੍ਰਤੀ ਸਮਰਪਿਤ ਆ ਤੇ ਬਾਬਾ ਸਾਹਿਬ ਤੇ ਸਾਹਿਬ ਕਾਂਸ਼ੀ ਰਾਮ ਜੀ ਤੋਂ ਵੀ ਇਹ ਕਾਫੀ ਜ਼ਿਆਦਾ ਇਨਸਪਾਇਰ ਨੇ। ਪ੍ਰਵੀਨ ਬੰਗਾ ਜੀ, ਤੁਹਾਡਾ ਸਵਾਗਤ ਆ ਜੀ ਸਾਡੇ ਚੈਨਲ ਤੇ। ਤੇ ਅਸੀਂ ਸ਼ੁਰੂਆਤ ਇਸ ਗੱਲ ਤੋਂ ਕਰਦੇ ਹਾਂ ਕਿ ਜਿਹੜੀ ਪਾਰਟੀ ਦੀ ਗਤੀਵਿਧੀ ਆ, ਉਹ ਕਿਸ ਪ੍ਰਕਾਰ ਚੱਲ ਰਹੀ ਹੈ?
ਸਭ ਤੋਂ ਪਹਿਲਾਂ ਮੈਂ Desh Duniya ਦੇ ਸਮੁੱਚੇ ਚੈਨਲ ਦੇ ਦਰਸ਼ਕਾਂ ਦਾ ਔਰ ਸਾਡੇ ਮਹਿਦੂਦਾ ਜੀ ਤੁਹਾਡਾ ਧੰਨਵਾਦ ਕਰਦੇ ਹੋਏ ਸਾਰੇ ਜਿਹੜੇ ਦੇਖ ਰਹੇ ਦਰਸ਼ਕ, ਜੈ ਭੀਮ, ਜੈ ਭਾਰਤ। ਅੱਜ ਤੁਸੀਂ ਸਾਨੂੰ ਮੌਕਾ ਦਿੱਤਾ ਹੈ ਪੰਜਾਬ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਜੋ ਅੱਜ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਹੈ, ਉਹਦੇ ਲਈ ਤੁਸੀਂ ਸਾਨੂੰ ਬਹੁਜਨ ਸਮਾਜ ਪਾਰਟੀ ਨੂੰ ਸੱਦਿਆ, ਉਹਦਾ ਧੰਨਵਾਦ।
ਜੀ, ਤੁਸੀਂ ਕਿਵੇਂ ਦੱਸੋਗੇ ਕਿ ਪਾਰਟੀ ਦੀ ਗਤੀਵਿਧੀ ਚੱਲ ਕਿਵੇਂ ਰਹੀ ਹੈ?
ਉਹ ਪਿਛਲੇ ਸਮੇਂ ਤੋਂ ਲਗਾਤਾਰ ਪੰਜਾਬ 'ਚ ਅੱਜ ਨਹੀਂ, ਨਿਰੰਤਰ ਸਾਹਿਬ ਕਾਂਸ਼ੀ ਰਾਮ ਜੀ ਦਾ ਇਹ ਵਰਕਿੰਗ ਏਰੀਆ ਰਿਹਾ ਹੈ ਔਰ ਪੰਜਾਬ ਨੂੰ ਮਾਣ ਹੈ ਕਿ ਸਭ ਤੋਂ ਪਹਿਲਾਂ ਸੰਮੇਲਨ ਪੰਜਾਬ ਦੇ ਸਾਡੇ ਜ਼ਿਲ੍ਹਾ ਨਵਾਂ ਸ਼ਹਿਰ ਦੇ ਪਿੰਡ ਮੂਸਾਪੁਰ ਤੋਂ ਇਹ ਸ਼ੁਰੂ ਹੋਇਆ ਅੰਦੋਲਨ। ਇਸ ਅੰਦੋਲਨ ਨੇ ਦੇਸ਼ ਦੇ ਕੋਨੇ-ਕੋਨੇ 'ਚ ਆਪਣੀਆਂ ਜੜ੍ਹਾਂ ਫੈਲਾਈਆਂ ਔਰ ਅੱਜ ਜਦੋਂ ਅਸੀਂ ਨਜ਼ਰ ਮਾਰ ਰਹੇ ਹਾਂ ਪੰਜਾਬ ਵਿੱਚ, ਤਾਂ ਕਿਤੇ ਅਤੀਤ ਵਿੱਚ ਜਿਹੜਾ ਬਹੁਜਨ ਸਮਾਜ ਦਾ ਪੰਜਾਬ ਦਾ ਇਤਿਹਾਸ ਵੀ ਵਧੀਆ ਰਿਹਾ ਹੈ। ਇਸ ਪੰਜਾਬ 'ਚੋਂ ਸਾਹਿਬ ਕਾਂਸ਼ੀ ਰਾਮ ਜੀ ਦੇ ਅੰਦੋਲਨ 'ਚੋਂ ਤਿੰਨ ਤਿੰਨ ਐਮਪੀ ਜਿੱਤੇ ਨੇ, ਨੌ ਨੌ ਐਮਐਲਏ ਜਿੱਤੇ ਨੇ। ਇੱਕ ਵੱਡਾ ਸਮਾਜ ਦਾ ਸੰਗਠਨ, ਇੱਕ ਰਾਜਨੀਤਿਕ ਸੋਚ ਵਾਲਾ ਸੰਗਠਨ, ਜਿਹੜਾ ਜ਼ੁਲਮ ਔਰ ਜ਼ਿਆਦਤੀ ਦੇ ਖਿਲਾਫ ਖੜ੍ਹਨ ਵਾਲਾ ਸੰਗਠਨ ਬਹੁਜਨ ਸਮਾਜ ਪਾਰਟੀ ਇਸ ਪੰਜਾਬ 'ਚ ਪੈਦਾ ਹੋਇਆ। ਔਰ ਪਿਛਲੇ ਸਮੇਂ 'ਚ ਕਿਤੇ ਡਰਾਬੈਕ ਰਹੇ ਨੇ। ਅੱਜ ਉਹਨਾਂ ਡਰਾਬੈਕ ਨੂੰ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦੀ ਅਗਵਾਈ ਹੇਠ ਅੱਜ ਬਹੁਜਨ ਸਮਾਜ ਪਾਰਟੀ ਪੰਜਾਬ ਨੂੰ ਅੱਠ ਜ਼ੋਨਾਂ 'ਚ ਜਿਹੜਾ ਵੰਡਿਆ ਹੈ, ਤਾਂ ਜੋ ਥੱਲੇ ਤੱਕ ਬੂਥ ਲੈਵਲ ਤੱਕ ਜਿਹੜੀ ਆ ਸਟੇਟ ਦੀ ਲੀਡਰਸ਼ਿਪ ਪਹੁੰਚ ਕਰਕੇ ਆਪਣੇ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਕੇ 2027 ਦੇ ਮਿਸ਼ਨ ਨੂੰ ਪੂਰਾ ਕਰਨ ਲਈ 2027 ਵਿੱਚ ਬਹੁਜਨ ਸਮਾਜ ਨੂੰ ਸ਼ਾਸਕ ਬਣਾਉਣ ਦੀ ਲੜਾਈ ਨੂੰ ਜਿਹੜਾ ਅੱਜ ਬਹੁਜਨ ਸਮਾਜ ਪਾਰਟੀ ਨੇ ਆਪਣੀ ਲੜਾਈ ਸ਼ੁਰੂ ਕੀਤੀ ਹੈ ਔਰ ਪੰਜਾਬ 'ਚ ਇੱਕ ਨਾਅਰਾ ਦਿੱਤਾ ਹੈ, ਪੰਜਾਬ ਸੰਭਾਲੋ। ਇਹ ਨਾਅਰਾ ਨਹੀਂ, ਇਹ ਨਾਅਰੇ ਦਾ ਦੇਣ ਦਾ ਮਕਸਦ ਕਿ ਪਿਛਲੇ ਸਮੇਂ 'ਚ ਪੰਜਾਬ ਚਾਹੇ ਨਸ਼ੇ ਦੇ ਮਾਮਲੇ ਤੇ ਦੇਖ ਲਓ, ਚਾਹੇ ਹੋਰ ਜਿਹੜੇ ਨੇ ਮਾਮਲਿਆਂ ਵਿੱਚ ਅੱਜ ਪੰਜਾਬ ਬੜਾ ਪਿਛੜ ਚੁੱਕਾ ਹੈ ਔਰ ਪੰਜਾਬ ਦੀ ਜਵਾਨੀ ਜਿੱਥੇ ਅੱਜ ਜਿਹੜੇ ਨੇ ਡਰੱਗ ਮਾਫੀਆ ਦੀਆਂ ਘਟੀਆ ਸੋਚਾਂ ਨਾਲ, ਗੈਂਗਵਾਰ ਦੇ ਨਾਲ ਨੌਜਵਾਨ ਜਿਹੜੇ ਨੇ ਸਾਡੇ ਮਾਵਾਂ ਦੇ ਪੁੱਤ ਨਸ਼ੇ ਦੇ ਜਿਹੜੀ ਹੈ ਸ਼ਿਕਾਰ ਹੋ ਕੇ ਮਾਵਾਂ ਦੇ ਪੁੱਤ ਜਾ ਰਹੇ ਨੇ, ਬੇਵਕਤੀ ਜਾ ਰਹੇ ਨੇ। ਇਹ ਬੜਾ ਇੱਕ ਦੁਖਦਾਂਤ ਪੰਜਾਬ ਦਾ ਸਾਹਮਣਾ ਕਰ ਰਿਹਾ ਹੈ। ਇਸ ਕਰਕੇ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਆ 15 ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਫਗਵਾੜੇ ਵੱਡੀ ਰੈਲੀ ਕਰਕੇ ਜਿਹੜਾ ਉੱਥੇ ਅੰਦੋਲਨ ਸ਼ੁਰੂ ਕੀਤਾ ਸੀ। ਇਹ ਪੰਜਾਬ ਸੰਭਾਲੋ ਕਿਹਨਾਂ ਤੋਂ ਸੰਭਾਲਣ ਲਈ ਆਪਾਂ ਬਹੁਜਨ ਸਮਾਜ ਪਾਰਟੀ ਅਪੀਲ ਕੀਤੀ ਹੈ। ਅਪੀਲ ਕੀਤੀ ਉਹਨਾਂ ਪਾਰਟੀਆਂ ਤੋਂ ਜਿਨ੍ਹਾਂ ਨੇ 78 ਸਾਲ ਪੰਜਾਬ 'ਚ ਰਾਜ ਕੀਤਾ ਹੈ, ਚਾਹੇ ਉਹ ਅਕਾਲੀ ਬੀਜੇਪੀ ਰਹੇ ਹੈ, ਚਾਹੇ ਕਾਂਗਰਸ ਰਹੀ ਹੈ, ਚਾਹੇ ਅੱਜ ਜਿਹੜਾ ਮੌਜੂਦਾ ਬਦਲਾਅ ਦੇ ਨਾਂ ਤੇ ਆਮ ਪਾਰਟੀ ਸਰਕਾਰ ਹੈ, ਜਿਹੜੇ ਕਹਿੰਦੇ ਸੀ ਅਸੀਂ ਰਵਾਇਤੀ ਪਾਰਟੀਆਂ ਦੀਆਂ ਨੀਤੀਆਂ ਛੱਡ ਕੇ ਆਮ ਲੋਕਾਂ ਦੇ ਹੱਥ 'ਚ ਆਵਾਂਗੇ, ਜਿਨ੍ਹਾਂ ਨੇ ਇੱਕ ਨਾਅਰਾ ਦਿੱਤਾ ਸੀ ਬਸ ਅਸੀਂ 3 ਮਹੀਨੇ 'ਚ ਅਸੀਂ ਡਰੱਗ ਖਤਮ ਕਰ ਦਿਆਂਗੇ, ਡਰੱਗ ਮਾਫੀਆ ਨੂੰ ਖਤਮ ਕਰ ਦਿਆਂਗੇ। ਇਸ ਨਾਅਰੇ ਨੇ ਇਦੂੰ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਗੁਟਕਾ ਸਾਹਿਬ ਹੱਥ 'ਚ ਲੈ ਕੇ ਕਿਹਾ ਸੀ ਕਿ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰ ਦਿਆਂਗੇ। ਨਾ ਕੈਪਟਨ ਅਮਰਿੰਦਰ ਸਿੰਘ ਨਸ਼ਾ ਖਤਮ ਕਰ ਸਕਿਆ, ਨਾ ਅੱਜ ਜਿਹੜੀ ਆਮ ਪਾਰਟੀ ਬਦਲਾਅ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਖਤਮ ਕਰ ਸਕੀ ਹੈ। ਉਹ ਕਿਉਂ ਨਹੀਂ ਖਤਮ ਕਰ ਸਕੀ? ਕਿਉਂਕਿ ਜਿਹੜੇ ਡਰੱਗ ਮਾਫੀਆ, ਵੱਡੇ ਮਾਫੀਆ ਲੋਕ ਨੇ, ਉਹਨਾਂ ਦੀ ਰਾਜਨੀਤਿਕ ਔਰ ਪ੍ਰਸ਼ਾਸਨ ਦੇ ਵਿੱਚ ਉਹਨਾਂ ਦਾ ਅੱਟੀ ਸੱਟੀ ਹੋਣ ਦੇ ਕਾਰਨ ਉਸ ਨੈਟਵਰਕ ਨੂੰ ਸਰਕਾਰਾਂ ਤੋੜ ਨਹੀਂ ਸਕੀਆਂ। ਇਹਨਾਂ ਚੀਜ਼ਾਂ ਤੋਂ, ਨਿਜ਼ਾਮ ਤੋਂ ਛੁਟਕਾਰਾ ਪਾਉਣ ਲਈ ਬਹੁਜਨ ਸਮਾਜ ਪਾਰਟੀ ਨੂੰ ਪ੍ਰਣ ਦਿੱਤਾ ਕਿ ਆਓ, ਅਗਰ ਆਪਣੀ ਜਵਾਨੀ ਨੂੰ ਬਚਾਉਣਾ ਹੈ, ਆਉਣ ਵਾਲੇ ਭਵਿੱਖ ਨੂੰ ਬਚਾਉਣਾ ਹੈ, ਪੰਜਾਬ ਪੰਜਾਬੀਅਤ ਨੂੰ ਬਚਾਉਣਾ ਹੈ, ਤਾਂ ਜਿੱਥੇ ਤੁਸੀਂ 78 ਸਾਲ ਦੂਜੀਆਂ ਰਾਜਨੀਤਿਕ ਧਿਰਾਂ ਨੂੰ ਮੌਕਾ ਦਿੱਤਾ ਹੈ, ਅੱਜ ਤੁਹਾਨੂੰ ਬਹੁਜਨ ਸਮਾਜ ਪਾਰਟੀ ਬੇਨਤੀ ਕਰਦੀ ਹੈ, ਅਪੀਲ ਕਰਦੀ ਹੈ, ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਿਓ ਕਿ ਜਿਹੜਾ ਪੰਜਾਬ ਸੰਭਾਲਣ ਲਈ ਅੱਜ ਬਹੁਜਨ ਸਮਾਜ ਪਾਰਟੀ ਸਮਰੱਥ ਹੈ। ਜਿਹੜਾ ਕੰਮ ਦੂਸਰੀਆਂ ਰਾਜਨੀਤਿਕ ਧਿਰਾਂ ਨਹੀਂ ਕਰ ਸਕੀਆਂ, ਉਹ ਬਹੁਜਨ ਸਮਾਜ ਪਾਰਟੀ ਕਰੇਗੀ। ਬਹੁਜਨ ਸਮਾਜ ਪਾਰਟੀ ਨੂੰ ਤੁਸੀਂ ਆਸ਼ੀਰਵਾਦ ਦੇਣ ਪੰਜਾਬ ਵਾਸੀ, ਔਰ ਉਹਨਾਂ ਆਸ਼ੀਰਵਾਦ ਦੇ ਨਾਲ ਬਹੁਜਨ ਸਮਾਜ ਪਾਰਟੀ ਪੰਜਾਬ ਦਾ ਭਲਾ ਕਰਨ ਦੇ ਲਈ, ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਲਈ, ਬਜ਼ੁਰਗਾਂ ਦਾ ਸਨਮਾਨ ਬਹਾਲ ਕਰਨ ਦੇ ਲਈ, ਹੋਰ ਜਿਹੜੀਆਂ ਤਮਾਮ ਜਿਹੜੀਆਂ ਸਮੱਸਿਆ ਦਾ ਅੱਜ ਪੰਜਾਬ ਜੂਝ ਰਿਹਾ, ਉਹਨਾਂ ਤੋਂ ਨਿਜਾਤ ਪਾਉਣ ਦੇ ਲਈ ਤੁਸੀਂ ਬਹੁਜਨ ਸਮਾਜ ਪਾਰਟੀ ਨੂੰ ਤਾਕਤ ਦਿਓ। ਉਹਦੇ ਲਈ ਜਿਹੜਾ ਅਸੀਂ ਪਿੰਡ ਪਿੰਡ ਤੱਕ ਜਿਹੜਾ ਆਪਣੇ ਜਥੇਬੰਦਕ ਢਾਂਚੇ ਨੂੰ ਜ਼ਿਲ੍ਹਾ ਲੈਵਲ ਤੇ ਚੁਸਤ ਦਰੁਸਤ ਕੀਤਾ ਜਾ ਰਿਹਾ ਹੈ। ਕਿਤੇ ਕਮੀ ਪੇਸ਼ੀ ਰਹੀ ਹੈ, ਕਿਤੇ ਕੜੀ 'ਚ, ਕਿਤੇ ਤਾਲਮੇਲ ਦੀ ਕਮੀ ਰਹੀ ਹੈ। ਅੱਜ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਉਸ ਤਾਲਮੇਲ ਨੂੰ ਵਧੀਆ ਬਣਾ ਕੇ ਆਪਣੇ ਜਥੇਬੰਦਕ ਢਾਂਚੇ ਨੂੰ ਥੱਲੇ ਤੱਕ, ਬੂਥ ਲੈਵਲ ਤੱਕ ਮਜ਼ਬੂਤ ਕਰਨ ਦੇ ਲਈ ਨੂੰ ਧਿਆਨ 'ਚ ਰੱਖ ਕੇ ਜਿਹੜਾ ਆਪਣੀ ਲੀਡਰਸ਼ਿਪ ਨੂੰ ਜਿਹੜਾ ਅੱਜ ਐਕਟਿਵ, ਜਿਹੜਾ ਪਹਿਲਾਂ ਵੀ ਐਕਟਿਵ ਸੀ ਔਰ ਜਿੱਥੇ ਕਮੀਆਂ ਰਹੀਆਂ, ਉਹਨਾਂ ਕਮੀਆਂ ਨੂੰ ਮਹਿਸੂਸ ਕਰਕੇ ਅਸੀਂ ਥੱਲੇ ਤੱਕ ਆਪਣੇ ਸੰਗਠਨ ਨੂੰ ਚੁਸਤ ਦਰੁਸਤ ਕਰਕੇ ਪੰਜਾਬ ਸੰਭਾਲੋ ਮੁਹਿੰਮ ਨੂੰ ਮਜ਼ਬੂਤ ਕਰਨ ਵਿੱਚ ਲੱਗੇ ਹੋਏ ਹਾਂ।
ਪ੍ਰਵੀਨ ਬੰਗਾ ਜੀ, ਤੁਸੀਂ ਪੰਜਾਬ ਸੰਭਾਲੋ ਮੁਹਿੰਮ ਦੀ ਗੱਲ ਕੀਤੀ ਆ, ਪਰ ਪੰਜਾਬ ਸੰਭਾਲੋ ਤੋਂ ਪਹਿਲਾਂ ਜ਼ਰੂਰੀ ਹੁੰਦਾ ਵਾ ਹਰੇਕ ਆਗੂ ਲਈ, ਪ੍ਰਧਾਨ ਲਈ, ਕਿ ਜਿਹੜੀ ਉਹਦੀ ਪਾਰਟੀ ਆ ਉਹ ਸੰਭਲ ਜਾਵੇ? ਕਿਉਂਕਿ ਅਸੀਂ ਇਹ ਦੇਖਦੇ ਹਾਂ ਕਿ ਜਿਹੜੀ ਬਹੁਜਨ ਸਮਾਜ ਪਾਰਟੀ ਆ ਜਾਂ ਜਿਹੜੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਨੇ, ਉਹ ਧੜਿਆਂ ਦੇ ਵਿੱਚ ਬਹੁਤ ਜ਼ਿਆਦਾ ਵੰਡੇ ਹੋਏ ਨੇ ਤੇ ਹਰੇਕ ਧੜਾ ਕੋਸ਼ਿਸ਼ ਕਰਦਾ ਕਿ ਉਹ ਦੂਸਰੇ ਧੜੇ ਨੂੰ ਪਿੱਛੇ ਛੱਡ ਦੇਵੇ, ਆਪ ਕ੍ਰੈਡਿਟ ਲੈ ਲਵੇ, ਆਪ ਮੂਹਰੇ ਆ ਜਾਵੇ। ਤੁਸੀਂ ਇਸ ਨੂੰ ਫਿਰ ਕਿਵੇਂ ਦੇਖਦੇ ਹੋ ਕਿ ਉਹ ਪਾਰਟੀ ਦਾ ਕਿਵੇਂ ਸਾਥ ਦੇ ਦੇਣਗੇ?
ਦੇਖੋ, ਧੜੇ ਦੀ ਜਦੋਂ ਆਪਾਂ ਗੱਲ ਤੁਸੀਂ ਕਰ ਰਹੇ ਹਾਂ ਮਹਿਦੂਦਾ ਸਾਹਿਬ, ਧੜੇ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਮੇਂ ਤੇ ਵੀ ਜਿਹੜੇ ਉਹਨਾਂ ਦੇ ਸਹਿਯੋਗੀ ਨਾਲ ਰਹੇ, ਉਹ ਵੀ ਉਹਨਾਂ ਦਾ ਸਾਥ ਛੱਡ ਗਏ ਸੀ, ਕਿਉਂਕਿ ਦੋ ਲਾਈਨਾਂ ਇਤਿਹਾਸ ਵਿੱਚ, ਇੱਕ ਜਿਹੜੀ ਆ ਪੋਜ਼ਿਟਿਵ ਸੋਚ ਵਾਲੀ, ਇੱਕ ਨੈਗੇਟਿਵ ਸੋਚ ਵਾਲੀ, ਸਦਾ ਲਾਈਨਾਂ ਦੋ ਚੱਲਦੀਆਂ ਰਹਿੰਦੀਆਂ ਨੇ। ਔਰ ਅੱਜ ਪਿਛਲੇ ਸਮੇਂ 'ਚ ਜਿਹੜੀ ਚੱਲ ਤੁਸੀਂ ਗੱਲ ਕੀਤੀ ਹੈ, ਉਸ ਚੀਜ਼ਾਂ ਨੂੰ ਪਾਰਟੀ ਨੇ ਮਹਿਸੂਸ ਕੀਤਾ ਹੈ ਕਿ ਸਾਨੂੰ ਵਿਅਕਤੀ ਵਿਸ਼ੇਸ਼ ਨਹੀਂ, ਸਾਨੂੰ ਜਿਹੜੀ ਆਪਣੀ ਜਵਾਨੀ ਨੂੰ, ਨੌਜਵਾਨਾਂ ਨੂੰ ਮਿਸ਼ਨ ਦੇ ਪ੍ਰਤੀ ਸਮਰਪਿਤ ਭਾਵਨਾ ਨਾਲ ਜੋੜਨ ਦੀ ਲੋੜ ਹੈ, ਕਿਉਂਕਿ ਅੰਦੋਲਨ ਕੋਈ ਲੀਡਰ ਟੁੱਟ ਸਕਦਾ ਹੈ, ਲੀਡਰ ਮਰ ਸਕਦਾ ਹੈ, ਪਰ ਸਾਨੂੰ ਉਹਨਾਂ ਮਹਾਂ ਮਾਨਵ, ਸਾਨੂੰ ਜਿਹੜੇ ਮਾਨਵੀ ਅਧਿਕਾਰਾਂ ਦੇ ਲੜਨ ਵਾਲੇ ਉਹ ਮਹਾਂਪੁਰਸ਼ਾਂ ਦੇ ਅੰਦੋਲਨ ਦੇ ਨਾਲ ਸਮਾਜ ਨੂੰ ਜੋੜਨ ਦੀ ਲੋੜ ਹੈ, ਤਾਂ ਜੋ ਸਮਾਜ ਦੇ ਨਾਲ ਜਿਹੜੀ ਬੇਇਨਸਾਫੀ ਦੇ ਖਿਲਾਫ ਸਾਡੇ ਮਹਾਂਪੁਰਸ਼ਾਂ ਲੜਾਈ ਲੜੀ ਹੈ, ਉਹਨਾਂ ਮਹਾਂਪੁਰਸ਼ਾਂ ਨੇ ਕੋਈ ਐਮਐਲਏ ਐਮਪੀ ਬਣਨ ਦੀ ਲੜਾਈ ਨਹੀਂ ਲੜੀ। ਉਹਨਾਂ ਨੇ ਸਮਾਜ ਦੀ ਜਲਾਲਤ ਨੂੰ ਖਤਮ ਕਰਨ ਦੇ ਲਈ, ਬਹੁਜਨ ਸਮਾਜ ਦੀਆਂ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਨ ਲਈ ਲੜਾਈ ਲੜੀ ਹੈ। ਸਾਨੂੰ ਉਹਨਾਂ ਦਾ ਆਪਾਂ ਨੂੰ ਆਦਰਸ਼ ਬਣਾ ਕੇ ਲੜਾਈ ਲੜਨ ਦੀ ਲੋੜ ਹੈ। ਔਰ ਬਹੁਜਨ ਸਮਾਜ ਪਾਰਟੀ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਕਿ ਅੱਜ ਪਾਰਟੀ ਨੇ ਫੈਸਲਾ ਲਿਆ ਕਿ ਆਪਣੇ ਜਥੇਬੰਦਕ ਢਾਂਚੇ ਨੂੰ ਚੁਸਤ ਔਰ ਦਰੁਸਤ ਕਰਨ ਦੇ ਲਈ ਉਸ ਕੜੀ 'ਚ ਲੱਗੇ ਹੋਏ ਆ। ਜਿੱਥੇ ਵੀ ਸਾਨੂੰ ਲੱਗਾ ਤਾਲਮੇਲ ਦੀ ਕਿਤੇ ਕਮੀ ਹੋਏਗੀ, ਉਹ ਤਾਲਮੇਲ ਨੂੰ ਬਿਲਡਅਪ ਕੀਤਾ ਜਾਏਗਾ, ਬਣਾਇਆ ਜਾਏਗਾ। ਔਰ ਬਣਾ ਕੇ ਅਸੀਂ ਸਭ ਤੋਂ ਵੱਡਾ ਜਿਹੜਾ ਲੋਕਤੰਤਰ ਦਾ ਜਿਹੜਾ ਪਿਲਰ ਹੁੰਦਾ ਹੈ, ਉਹ ਪਿੰਡ ਦੀ ਇਕਾਈ ਹੁੰਦੀ ਹੈ, ਬੂਥ ਦੀ ਇਕਾਈ ਹੁੰਦੀ ਹੈ। ਔਰ ਪਿੰਡ ਦੀ ਬੂਥ ਲੈਵਲ ਦੀ ਜਿਹੜੀ ਲੀਡਰਸ਼ਿਪ 'ਚ ਉਹਨਾਂ 'ਚ ਇੱਕ ਰਿਸਪੌਂਸੀਬਿਲਟੀ ਦੀ ਭਾਵਨਾ, ਇੱਕ ਮਹਾਂਪੁਰਸ਼ਾਂ ਦੇ ਪ੍ਰਤੀ ਸਮਰਪਿਤ ਭਾਵਨਾ ਦੇ ਨਾਲ ਆਪਣੇ ਸੰਗਠਨ ਨੂੰ ਬਣਾਉਣ ਦਾ ਬਹੁਜਨ ਸਮਾਜ ਪਾਰਟੀ ਨੇ ਲਕਸ਼ ਲਿਆ ਹੈ। ਲਕਸ਼ ਲਿਆ ਆਪਣੇ ਸਮਾਜ ਨੂੰ ਕਿ ਅਸੀਂ ਸ਼ਾਸਕ ਬਣਨਾ ਹੈ ਔਰ ਸ਼ਾਸਕਾਂ ਵਾਲਾ ਆਪਣਾ ਸਮਾਜ ਵਿੱਚ ਆਪਣੀ ਲੀਡਰਸ਼ਿਪ 'ਚ ਆਪਾਂ ਚਰਿੱਤਰ ਪੈਦਾ ਕਰ ਦਈਏ, ਤਾਂ ਜਿਹੜੀਆਂ ਧੜੇਬੰਦੀਆਂ ਵਾਲੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਉਹ ਆਪਣੇ ਆਪ ਖਤਮ ਹੋ ਜਾਣਗੀਆਂ। ਔਰ ਦੂਸਰਾ, ਲੰਬਾ ਸਮਾਂ ਸੱਤਾ ਤੋਂ ਬਗੈਰ ਰਾਜਨੀਤਿਕ ਪਾਰਟੀਆਂ ਚਲਾਉਣੀਆਂ ਬੜੀਆਂ ਔਖੀਆਂ ਹੈ। ਇੱਕੋ ਇੱਕ ਦੇਸ਼ ਵਿੱਚ ਬਹੁਜਨ ਸਮਾਜ ਪਾਰਟੀ ਹੈ ਜਿਹੜੀ ਬਿਨਾਂ ਸੱਤਾ ਤੋਂ ਵੀ ਅੱਜ ਵੀ ਮਹਾਂਪੁਰਸ਼ਾਂ ਦੇ ਅੰਦੋਲਨ ਨਾਲ ਖੜੀ ਹੈ। ਕਿਤੇ ਵੀ ਸਮਾਜ ਨਾਲ ਧੱਕਾ ਹੁੰਦਾ ਹੈ, ਕਿਤੇ ਵਧੀਕੀ ਹੁੰਦੀ ਹੈ, ਉੱਥੇ ਤੁਹਾਨੂੰ ਝੰਡਾ ਨੀਲਾ ਨਜ਼ਰ ਆਉਂਦਾ ਹੈ, ਉੱਥੇ ਤੁਹਾਨੂੰ ਝੰਡਾ ਹਾਥੀ ਝੰਡਾ ਨਜ਼ਰ ਆਉਂਦਾ ਹੈ। ਬਹੁਜਨ ਸਮਾਜ ਪਾਰਟੀ ਇੱਕ ਰਾਜਨੀਤਿਕ ਪਾਰਟੀ ਨਹੀਂ, ਇਹ ਮਹਾਂਪੁਰਸ਼ਾਂ ਦਾ ਅੰਦੋਲਨ ਹੈ। ਸਮਾਜ ਲਈ ਖੜ੍ਹਨ ਵਾਲੀ ਉਹ ਧਿਰ ਹੈ, ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਕਿਤੇ ਨਜ਼ਰ ਮਾਰੋ, ਜਦੋਂ ਵੀ ਕਿਤੇ ਬੇਇਨਸਾਫੀ ਦੀ ਲੜਾਈ ਤੁਹਾਨੂੰ ਨਜ਼ਰ ਆ ਰਹੀ ਹੈ, ਉਸ ਲੜਾਈ 'ਚ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਤੁਹਾਨੂੰ ਲੀਡ ਕਰਦੀ ਨਜ਼ਰ ਆ ਰਹੀ ਹੈ। ਇਸ ਕਰਕੇ ਅਸੀਂ ਜਿਹੜੀ ਛੋਟ ਛੋਟੀਆਂ ਜਿਹੜੇ ਲੋਕ ਧੜੇਬੰਦੀਆਂ ਬਣਾ ਕੇ ਬੈਠੇ ਨੇ, ਛੋਟੇ ਛੋਟੇ ਸੰਗਠਨ ਬਣਾ ਕੇ ਬੈਠੇ ਨੇ, ਅੱਜ ਬਹੁਜਨ ਸਮਾਜ ਪਾਰਟੀ ਉਹਨਾਂ ਨੂੰ ਸੱਦਾ ਦਿੰਦੀ ਹੈ, ਆਓ ਆਪਾਂ ਛੋਟੇ ਛੋਟੇ ਗਰੁੱਪਾਂ ਚੋਂ ਨਿਕਲ ਕੇ ਸਮਾਜ ਦਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਜਿਹੜਾ ਦਿੱਤਾ ਨੀਲਾ ਝੰਡਾ, ਜਿਹੜਾ ਅੱਜ ਹਾਥੀ ਜਿਹੜਾ ਬਾਬਾ ਸਾਹਿਬ ਨੇ ਦਿੱਤਾ ਹੈ, ਆਪਾਂ ਉਹਦੇ ਪ੍ਰਤੀ ਸਮਰਪਿਤ ਭਾਵਨਾ ਕਰਕੇ ਆਪਾਂ ਛੋਟ ਛੋਟੀਆਂ ਜਿਹੜੀ ਜਥੇਬੰਦੀਆਂ ਬਣਾ ਕੇ ਬੈਠੇ ਆ, ਉਹਨਾਂ ਤਿਆਰ ਕਰਕੇ, ਤਿਆਗ ਕਰਕੇ ਆਪਾਂ ਬਹੁਜਨ ਸਮਾਜ ਪਾਰਟੀ ਨੂੰ ਮਜ਼ਬੂਤ ਕਰੀਏ, ਤਾਂ ਜੋ ਆਪਾਂ 2027 'ਚ ਬਹੁਜਨ ਸਮਾਜ ਨੂੰ ਆਪਾਂ ਪੰਜਾਬ ਦਾ ਸ਼ਾਸਕ ਬਣਾਉਣ ਦਾ ਜਿਹੜਾ ਸੁਪਨਾ ਲੈ ਕੇ ਜਿਹੜਾ ਮਹਾਂਪੁਰਸ਼ਾਂ ਨੇ, ਜਿਹੜਾ ਕਾਂਸ਼ੀ ਰਾਮ ਦਾ ਅੰਦੋਲਨ ਸੀ ਕਿ ਮੈਂ ਦੇਸ਼ ਦੇ ਬਹੁਜਨ ਸਮਾਜ ਨੂੰ ਸ਼ਾਸਕ ਬਣਾਉਣਾ ਹੈ, ਆਪਾਂ ਉਹਨਾਂ ਦੀ ਸੋਚ ਨੂੰ ਅਗਰ ਪੂਰਾ ਕਰਨਾ ਹੈ ਤਾਂ ਆਪਾਂ ਨੂੰ ਛੋਟੇ ਮੋਟੇ ਨਿੱਕੇ ਜਿਹੜੇ ਗਿਲੇ ਸ਼ਿਕਵੇ ਛੱਡ ਕੇ ਸਮਾਜ ਦੇ ਇੰਟਰਸਟ ਲਈ, ਬਾਬਾ ਸਾਹਿਬ ਦੀ ਸੋਚ ਲਈ, ਮਹਾਂਪੁਰਸ਼ ਸੋਚ ਲਈ ਸਾਨੂੰ ਛੱਡ ਕੇ ਬਹੁਜਨ ਸਮਾਜ ਪਾਰਟੀ ਨੂੰ ਮਜ਼ਬੂਤ ਕਰਨ ਦਾ ਸਾਨੂੰ ਜਿਹੜਾ ਉਪਰਾਲਾ ਕਰਨਾ ਚਾਹੀਦਾ। ਅੱਜ ਦੇ ਮੌਕੇ ਤੋਂ ਮੈਂ ਤੁਹਾਨੂੰ ਇਹੀ ਅਪੀਲ ਕਰਾਂਗਾ, ਆਓ ਇਕੱਠੇ ਹੋ ਕੇ ਹੰਭਲਾ ਮਾਰ ਕੇ ਪੰਜਾਬ ਵਿੱਚ ਸੱਤਾ ਪ੍ਰਾਪਤੀ ਦੇ ਲਈ ਜਿਹੜਾ ਪੰਜਾਬ ਸੰਭਾਲੋ ਮੁਹਿੰਮ ਹੈ, ਇਹ ਇਕੱਲੇ ਡਰੱਗ ਮਾਫੀਆ ਦੇ ਖਿਲਾਫ ਨਹੀਂ, ਮਾਫੀਏ ਬਹੁਤ ਸਾਰੇ ਬੈਠੇ ਨੇ, ਵਿੱਦਿਅਕ ਅਦਾਰਿਆਂ 'ਚ ਵੀ ਅਜਿਹੇ ਮਾਫੀਆ ਬਣ ਕੇ ਬੈਠੇ ਨੇ ਜਿਹੜੇ ਵਿੱਦਿਅਕ ਅਦਾਰਿਆਂ 'ਚ ਵੀ ਲੁੱਟ ਕਰ ਰਹੇ ਨੇ, ਹੋਰ ਵੀ ਹਸਪੀਟਲ 'ਚ ਲੁੱਟ ਹੋ ਰਹੀ ਹੈ, ਅੱਜ ਹੈਲਥ ਦੇ ਮਾਮਲੇ ਲੁੱਟ ਹੋ ਰਹੀ ਹੈ, ਪੂਰੇ ਦੇ ਪੂਰੇ ਸਿਸਟਮ 'ਚ ਜਿਹੜੀ ਅੱਜ ਗਿਰਾਵਟ ਆਈ ਹੈ, ਉਹਨਾਂ ਗਿਰਾਵਟਾਂ ਜਿਹੜਾ ਵੱਡਾ ਮਾਫੀਆ ਸਰਕਾਰਾਂ ਦੇ ਨਾਲ ਜਿਹੜੇ ਉਹਨਾਂ ਦੀ ਐਡਜਸਟਮੈਂਟ ਆ, ਸੈਟਲਮੈਂਟ ਆ, ਆਪਾਂ ਉਹਨਾਂ ਸੈਟਲਮੈਂਟ ਤੋੜਨ ਵਾਲੇ ਸਿਸਟਮ ਨੂੰ ਅੱਗੇ ਵਧਾਈਏ ਔਰ ਬਹੁਜਨ ਸਮਾਜ ਨੂੰ ਇੱਕ ਮੌਕਾ ਦਈਏ, ਤਦੇ ਪੰਜਾਬ ਦਾ ਭਲਾ ਹੋ ਸਕਦਾ।
ਪ੍ਰਵੀਨ ਬੰਗਾ ਜੀ, ਪਾਰਟੀ ਵੱਖ-ਵੱਖ ਤਰੀਕਿਆਂ ਨਾਲ ਜਿਹੜੀਆਂ ਗਤੀਵਿਧੀਆਂ ਨੇ ਉਹ ਆਪਣੀਆਂ ਕਰਦੀ ਹੁੰਦੀ ਆ ਤੇ ਉਸ ਦੇ ਲਈ ਉਹ ਫੰਡ ਵੀ ਇਕੱਠਾ ਕਰਦੀ ਆ। ਫੰਡ ਇਕੱਠਾ ਕਰਨ ਲਈ ਉਹ ਜਿਹੜੇ ਵਰਕਰ ਹੁੰਦੇ ਨੇ, ਆਗੂ ਹੁੰਦੇ ਨੇ, ਉਹਨਾਂ ਕੋਲ ਜਾ ਕੇ ਉਹ ਇਕੱਠਾ ਕਰਦੀ ਆ। ਪਰ ਇਹ ਦੇਖਣ ਦੇ ਵਿੱਚ ਆਇਆ ਕਿ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਨਾਲ ਨੇ ਉਹ ਆਰਥਿਕ ਪੱਖੋਂ ਕਮਜ਼ੋਰ ਹੁੰਦੇ ਆ। ਸੋ ਜਿਹੜੀ ਇਹ ਤੁਹਾਡੀ ਜਿਹੜੀ ਸਮੱਸਿਆ ਪਾਰਟੀ ਦੇ ਮੂਹਰੇ ਦਿਖਾਈ ਦੇ ਰਹੀ ਆ, ਤੁਸੀਂ ਇਸ ਨੂੰ ਕਿਵੇਂ ਨਜਿੱਠੋਗੇ? ਕਿਉਂਕਿ ਆਉਣ ਵਾਲੇ ਸਮੇਂ 'ਚ ਜਿਹੜਾ ਤੁਹਾਡਾ ਟੀਚਾ ਉਹ 2027 ਦੀ ਵਿਧਾਨ ਸਭਾ ਚੋਣਾਂ ਨੂੰ ਜਿੱਤਣਾ ਵਾ।
ਜਿਹੜੀ ਤੁਸੀਂ ਆਰਥਿਕ ਸਾਧਨਾਂ ਦੀ ਗੱਲ ਕੀਤੀ ਹੈ, ਤਾਂ ਜਦੋਂ ਸਾਹਿਬ ਕਾਂਸ਼ੀ ਰਾਮ ਜੀ ਨੇ ਅੰਦੋਲਨ ਸ਼ੁਰੂ ਕੀਤਾ ਸੀ, ਉਹਨਾਂ ਤੇ ਇਲਜ਼ਾਮ ਲੱਗਦੇ ਸੀ ਕਿ ਸਾਹਿਬ ਕਾਂਸ਼ੀ ਰਾਮ ਜੀ ਨੂੰ ਅਮਰੀਕਾ ਫਾਈਨਾਂਸ ਕਰਦਾ ਹੈ ਔਰ ਇਹ ਏਜੰਸੀਆਂ ਅੱਜ ਤੱਕ ਉਹ ਸਿੱਧ ਨਹੀਂ ਸੀ ਕਰ ਸਕੀਆਂ ਕਿ ਬਹੁਜਨ ਸਮਾਜ ਪਾਰਟੀ ਨੂੰ ਉਹਨਾਂ ਦੇ ਇਨਕਮ ਸੋਰਸ ਕੀ ਹੈ। ਬਹੁਜਨ ਸਮਾਜ ਪਾਰਟੀ ਦਾ ਇਨਕਮ ਸੋਰਸ ਪਾਰਟੀ ਦੇ ਸਮਰਥਕ, ਸਮਰਥਕ ਵਰਕਰ, ਸਾਡੇ ਜਿਹੜੇ ਪੇ ਬੈਕ ਟੂ ਸੁਸਾਇਟੀ, ਜਿਹੜੇ ਬਾਮਸੇਫ ਦੇ ਲਈ ਜਿਨ੍ਹਾਂ ਨੂੰ ਬਾਬਾ ਸਾਹਿਬ ਦੀ ਕਿਰਪਾ ਦੇ ਨਾਲ ਨੌਕਰੀਆਂ ਮਿਲੀਆਂ, ਉਹ ਸੈਕਸ਼ਨ ਹੈ। ਔਰ ਜਿਹੜੇ ਪਿੰਡਾਂ ਦੀ ਜਿਹੜੀ ਆ ਬੂਥ ਕਮੇਟੀਆਂ, ਸਾਡੇ ਜਿਹੜੇ ਬੂਥ ਸਾਥੀ ਨੇ, ਅਗਰ ਅੱਜ ਪੈਸੇ ਦਾ ਮੁਕਾਬਲਾ ਪੈਸੇ ਨਾਲ ਨਹੀਂ ਕੀਤਾ ਜਾ ਸਕਦਾ।
ਅੱਜ ਜਿਹੜੀ ਆ ਦੇਸ਼ ਦੀ ਰਾਜਨੀਤੀ 'ਚ ਕਾਰਪੋਰੇਟ ਘਰਾਣੇ ਅੱਜ ਜਿਹੜੇ ਨੇ, ਮੋਦੀ ਸਰਕਾਰ ਬਣਨ ਤੋਂ ਬਾਅਦ ਅੱਜ ਵੱਡੇ ਲੈਵਲ ਤੇ ਕਾਰਪੋਰੇਟ ਘਰਾਣੇ ਅੱਜ ਜਿਹੜੇ ਆ ਦੇਸ਼ ਵਿੱਚ ਜਿਹੜੇ ਅੱਜ ਉਹਨਾਂ ਦਾ ਭਾਰੂ ਹੋਏ ਨੇ। ਅਗਰ ਕਾਰਪੋਰੇਟ ਘਰਾਣਿਆਂ ਦਾ ਮੁਕਾਬਲਾ ਕਰਨਾ ਹੈ ਤਾਂ ਸਾਨੂੰ ਜਿਹੜਾ ਪਿੰਡ ਲੈਵਲ ਤੱਕ, ਜਿਹੜੇ ਬੂਥ ਲੈਵਲ ਤੱਕ ਸਾਥੀ ਬੈਠੇ ਨੇ, ਉਹਨਾਂ ਨੂੰ ਮੈਂਟਲੀ ਪ੍ਰਪੇਅਰ ਕਰਨ ਦੀ ਲੋੜ ਹੈ, ਉਹਨਾਂ ਨੂੰ ਲੜਾਈ ਦਾ ਉਦੇਸ਼ ਦੱਸਣ ਦੀ ਲੋੜ ਹੈ। ਅਗਰ ਸਮਾਜ ਨੇ ਸ਼ਾਸਕ ਬਣਨਾ ਹੈ ਤਾਂ ਸ਼ਾਸਕ ਬਣਨ ਲਈ ਉਹਦੀ ਕੋਈ ਨਾ ਕੋਈ ਕੁਰਬਾਨੀ ਦੇਣੀ ਪੈਂਦੀ, ਉਹਦੀ ਕੀਮਤ ਦੇਣੀ ਪੈਂਦੀ ਹੈ। ਅੱਜ ਕੀਮਤ ਉਹਦੇ ਦੇ ਰੂਪ 'ਚ ਕੋਈ ਸਮਾਂ ਦੇ ਸਕਦਾ ਹੈ, ਕੋਈ ਪੈਸਾ ਦੇ ਸਕਦਾ ਹੈ, ਕੋਈ ਹੁਨਰ ਦੇ ਸਕਦਾ ਹੈ। ਵੱਖ-ਵੱਖ ਪਲੇਟਫਾਰਮ ਤੇ ਜਿਹੜਾ ਵੀ ਸਾਥੀ ਪਾਰਟੀ ਦੀ ਮਜ਼ਬੂਤੀ ਲਈ, ਅੰਦੋਲਨ ਦੀ ਮਜ਼ਬੂਤੀ ਦੇ ਲਈ, ਆਉਣ ਵਾਲੇ 2027 ਲਈ ਬਹੁਜਨ ਸਮਾਜ ਨੂੰ ਸ਼ਾਸਕ ਬਣਾਉਣ ਦੇ ਲਈ ਜੋ ਵੀ ਬੰਦੇ ਦਾ ਹੁਨਰ ਹੈ, ਬਹੁਜਨ ਸਮਾਜ ਪਾਰਟੀ ਉਸ ਹੁਨਰ ਦਾ ਫਾਇਦਾ ਲਏਗੀ, ਉਸ ਹੁਨਰ ਵਾਲੇ ਸਾਥੀ ਦਾ ਸਹਿਯੋਗ ਲਏਗੀ। ਔਰ ਜਿਹੜੀ ਪੈਸੇ ਦੀ ਸਮੱਸਿਆ, ਇਹ ਜਦੋਂ ਆਪਣਾ ਆਪਣਾ ਜਥੇਬੰਦਕ ਢਾਂਚੇ ਨੂੰ ਆਪਾਂ ਮਜ਼ਬੂਤ ਕਰ ਜਾਂਗੇ, ਥੱਲੇ ਤੱਕ ਸੰਗਠਨ ਨੂੰ ਕਾਇਮ ਕਰ ਜਾਂਗੇ, ਤਾਂ ਫਿਰ ਫੰਡ ਦੀ ਵੀ ਕੋਈ ਵੱਡੀ ਸਮੱਸਿਆ ਨਹੀਂ ਰਹਿੰਦੀ। ਫੰਡ ਦੀ ਉਹਨਾਂ ਲੋਕਾਂ ਨੂੰ ਜ਼ਿਆਦਾ ਲੋੜ ਪੈਂਦੀ ਹੈ ਜਿਹੜੇ ਰਾਤੋਂ ਰਾਤ ਟਿਕਟਾਂ ਲੈ ਕੇ ਆਉਂਦੇ ਨੇ। ਕਾਰਪੋਰੇਟ ਘਰਾਣੇ ਦਿੱਲੀਓਂ ਟਿਕਟਾਂ, ਵੱਡੀਆਂ ਨੈਸ਼ਨਲ ਪਾਰਟੀਆਂ ਟਿਕਟਾਂ ਡਿਕਲੇਅਰ ਕਰਦੀਆਂ ਨੇ, ਉਸੇ ਵੇਲੇ ਲੱਖਾਂ ਕਰੋੜ ਰੁਪਏ ਖਰਚ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜੇ ਐਮਐਲਏ, ਐਮਪੀ ਜਿੱਤਦੇ ਨੇ, ਉਹ ਜਿੱਤਣ ਤੋਂ ਬਾਅਦ ਲੋਕਾਂ 'ਚ ਨਜ਼ਰ ਨਹੀਂ ਆਉਂਦੇ। ਅਗਰ ਲੋਕਾਂ 'ਚ ਨਜ਼ਰ ਆਉਣ ਵਾਲੇ ਨੁਮਾਇੰਦੇ ਪੈਦਾ ਕਰਨੇ ਨੇ ਤਾਂ ਸਾਨੂੰ ਉੱਥੇ ਮੈਂ ਪੰਜਾਬ ਵਾਸੀਆਂ ਨੂੰ, ਪੰਜਾਬ ਦੇ ਵੋਟਰਾਂ ਨੂੰ ਵੀ ਬੇਨਤੀ ਕਰਾਂਗਾ, ਜਿਹੜੇ ਚੰਦ ਦਿਨਾਂ 'ਚ ਆ ਕੇ ਲੀਡਰ ਜਿਹੜੇ ਉੱਪਰੋਂ ਆ ਕੇ ਐਮਐਲਏ, ਐਮਪੀ ਬਣ ਕੇ ਜਾਂਦੇ ਨੇ, ਸਾਨੂੰ ਅਜਿਹੇ ਮੌਕਾ ਪ੍ਰਸਤੀ ਦੀ ਰਾਜਨੀਤੀ ਨੂੰ ਨਕਾਰਨਾ ਹੋਵੇਗਾ। ਜਿਹੜੇ ਕਿਸੇ ਸਿਧਾਂਤਕ ਗੱਲਾਂ ਕਰਨ ਵਾਲੇ ਰਾਤੋਂ ਰਾਤ ਸਰਕਾਰਾਂ ਦੇ ਵਿੱਚ ਛੋਟੇ ਛੋਟੇ ਅਹੁਦੇ ਲਈ, ਛੋਟੇ ਛੋਟੀਆਂ ਚੇਅਰਮੈਨੀ ਲਈ ਜਾਂਦੇ ਨੇ, ਅਜਿਹੇ ਲੋਕਾਂ ਨੂੰ ਨਕਾਰਨਾ ਹੋਵੇਗਾ। ਔਰ ਸਮਾਜ ਦੇ ਦ੍ਰਿੜਤਾ ਨਾਲ ਖੜ੍ਹਨ ਵਾਲੇ ਲੋਕਾਂ ਨੂੰ ਅਗਰ ਅਸੀਂ ਐਮਐਲਏ, ਐਮਪੀ ਜਿਤਾਵਾਂਗੇ ਤਾਂ ਲੜਾਈ ਨਿਸ਼ਚਿਤ ਤੁਹਾਡੀ ਜਿੱਤੇਗੀ। ਉਹਦੀ ਐਗਜ਼ਾਮਪਲ ਤੁਸੀਂ ਦੇਖ ਰਹੇ ਹੋ। ਅੱਜ ਪੰਜਾਬ 'ਚ ਬਹੁਜਨ ਸਮਾਜ ਪਾਰਟੀ ਦੇ ਇੱਕੋ ਇੱਕ ਵਿਧਾਇਕ ਡਾਕਟਰ ਨਛੱਤਰਪਾਲ ਜੀ ਨੇ, ਉਹਨਾਂ ਦੀ ਵਿਧਾਨ ਸਭਾ ਦੀ ਤੁਸੀਂ ਕਾਰਜਸ਼ੈਲੀ ਦੇਖ ਸਕਦੇ ਹੋ, ਜਿੱਥੇ ਬਾਕੀ 116 ਐਮਐਲਏ ਨੇ, ਉਹ ਵੱਖ-ਵੱਖ ਮੁੱਦਿਆਂ ਤੇ, ਸਮਾਜ ਦੇ ਮੁੱਦਿਆਂ ਤੇ, ਪੰਜਾਬ ਦੇ ਮੁੱਦਿਆਂ ਤੇ ਉਹ ਬੋਲਣ 'ਚ ਜਿਹੜੇ ਹਿਚਕਾਹਟ ਕਰਦੇ ਨੇ। ਔਰ ਬਹੁਜਨ ਸਮਾਜ ਪਾਰਟੀ ਦੇ ਵਿਧਾਇਕ ਹਰ ਮੁੱਦੇ ਤੇ, ਚਾਹੇ ਪੰਜਾਬੀਆਂ ਦਾ ਮੁੱਦਾ ਹੋਵੇ, ਚਾਹੇ ਮੁਲਾਜ਼ਮਾਂ ਦਾ ਮੁੱਦਾ ਹੋਵੇ, ਚਾਹੇ ਨੌਜਵਾਨਾਂ ਦਾ ਮੁੱਦਾ ਹੋਵੇ, ਚਾਹੇ ਮਜ਼ਦੂਰਾਂ ਤੇ ਅਤਿਆਚਾਰ ਦੀ ਗੱਲ ਹੋਵੇ, ਉਹ ਡਟ ਕੇ ਜਿਹੜੇ ਵਿਧਾਨ ਸਭਾ ਬੋਲ ਰਹੇ ਨੇ। ਸਾਨੂੰ ਅਜਿਹੇ ਜਿਹੇ ਨੁਮਾਇੰਦੇ ਵਿਧਾਨ ਸਭਾ 'ਚ, ਲੋਕ ਸਭਾ ਭੇਜਣ ਦੀ ਲੋੜ ਹੈ, ਤਦੇ ਹੀ ਪੰਜਾਬ ਨੂੰ ਆਪਣੇ ਪੈਰਾਂ ਤੇ ਖੜਾ ਕੀਤਾ ਜਾ ਸਕਦਾ। ਇਸ ਕਰਕੇ ਜਦੋਂ ਸਮਾਜ ਨੂੰ ਆਪਾਂ ਅਪੀਲ ਕਰ ਦਈਏ ਵੀ ਆਪਾਂ ਸ਼ਾਸਕ ਬਣਨਾ ਹੈ, ਸੱਤਾ ਲੈਣੀ ਹੈ, ਤਾਂ ਸਰਕਾਰ ਥੱਲੇ ਵਾਲੇ ਲੋਕ, ਥੱਲੇ ਵਾਲਾ ਸੰਗਠਨ ਜਿਹੜਾ ਮਹਾਂਪੁਰਸ਼ਾਂ ਦਾ ਅੰਦੋਲਨ ਸਮਰਪਿਤ ਹੈ। ਪਹਿਲਾਂ ਵੀ ਪੰਜਾਬ ਚੋਂ ਆਪਾਂ ਪੈਸੇ ਵਾਲਿਆਂ ਨੂੰ ਹਰਾ ਕੇ ਇੱਥੋਂ ਪੰਜਾਬ ਚੋਂ ਸਮੇਂ 'ਚ ਐਮਐਲਏ ਜਿਤਾਏ ਨੇ, ਐਮਪੀ ਵੀ ਜਿਤਾਏ ਨੇ। ਸਭ ਤੋਂ ਵੱਡੀ ਸਟੇਟ ਉੱਤਰ ਪ੍ਰਦੇਸ਼ ਵਿੱਚ ਪੈਸੇ ਵਾਲੇ ਦਾ ਮੁਕਾਬਲਾ ਕਰਕੇ ਚਾਰ ਵਾਰ ਭੈਣ ਕੁਮਾਰੀ ਮਾਇਆਵਤੀ ਜੀ ਦੀ ਸਰਕਾਰ ਬਣੀ ਹੈ, ਉਹ ਪੈਸਿਆਂ ਸਿਰ ਤੇ, ਨੋਟਾਂ ਸਿਰ ਤੇ ਨਹੀਂ, ਉਹ ਵੋਟਾਂ ਸਿਰ ਤੇ, ਮਹਾਂਪੁਰਸ਼ਾਂ ਦੇ ਅੰਦੋਲਨ ਦੇ ਸਿਰ ਤੇ ਬਣੀ ਹੈ। ਉਹੀ ਭਾਵਨਾ ਅਸੀਂ ਪੰਜਾਬ 'ਚ ਪੈਦਾ ਕਰਾਂਗੇ, ਤਾਂ ਜੋ ਜਿਹੜਾ ਨੋਟਾਂ ਵਾਲਿਆਂ ਦਾ ਮੁਕਾਬਲਾ ਕਰਨ ਦੇ ਲਈ ਅਸੀਂ ਵੋਟਾਂ ਵਾਲਿਆਂ ਨੂੰ ਮੈਂਟਲੀ ਪ੍ਰਪੇਅਰ ਕਰਕੇ ਜਿਹੜਾ ਆਪਣੇ ਉਦੇਸ਼ ਦੀ ਲੜਾਈ ਲਈ ਕਿ ਆਪਾਂ ਪੰਜਾਬ ਦੀ ਸੱਤਾ ਹੱਥ 'ਚ ਲੈਣੀ ਆ, ਤਾਂ ਹੀ ਆਉਣ ਵਾਲੇ ਪੰਜਾਬ ਦਾ ਭਲਾ ਹੋ ਸਕਦਾ। ਉਹਦੇ ਲਈ ਅਸੀਂ ਜਿਹੜਾ ਆਪਣੇ ਇਨਕਮ ਸੋਰਸ ਜਿਹੜੇ ਨੇ, ਜਿੱਥੋਂ ਸਾਡੇ ਸਾਥੀ ਸੈੱਟ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਅਗਰ ਸੱਤਾ ਪ੍ਰਾਪਤ ਕਰਨੀ ਹੈ, ਅੱਗੇ ਜਿਹੜੇ ਸੱਤਾ ਲਈ ਕਤਲ ਹੁੰਦੇ ਸੀ, ਅੱਜ ਕਤਲ ਨਹੀਂ। ਬਾਬਾ ਸਾਹਿਬ ਨੇ ਸਾਨੂੰ ਲੋਕਤੰਤਰ ਦਾ ਜਿਹੜਾ ਸੰਵਿਧਾਨ ਰਾਹੀਂ ਮੌਕਾ ਦਿੱਤਾ ਹੈ ਕਿ ਜਿਨ੍ਹਾਂ ਦੀਆਂ ਵੱਧ ਵੋਟਾਂ ਉਹ ਰਾਜ ਪ੍ਰਾਪਤ ਕਰ ਸਕਦੇ ਨੇ। ਇਸ ਕਰਕੇ ਲੋਕਤੰਤਰ ਦੇ ਵਿੱਚ ਅੱਜ ਜਿਹੜਾ ਸਮਝ ਦੇਣ ਵਾਲੇ ਦੀ ਵੀ ਮਹੱਤਤਾ, ਇਨਕਮ ਸੋਰਸ ਦੇਣ ਵਾਲੇ ਦੀ ਮਹੱਤਤਾ, ਔਰ ਜਿਨ੍ਹਾਂ ਦਾ ਹੁਨਰ ਹੈ, ਕੋਈ ਮੀਡੀਆ ਦਾ ਹੁਨਰ ਹੈ, ਕੋਈ ਹੋਰ ਹੁਨਰ ਨੇ, ਉਹਨਾਂ ਹੁਨਰ ਦਾ ਵੀ ਅਸੀਂ ਸਮਾਜ ਦੇ ਹਿੱਤ ਲਈ ਵਰਤੋਂ ਕਰਕੇ ਪੰਜਾਬ ਦੇ ਲਈ 2027 ਸੱਤਾ ਪ੍ਰਾਪਤੀ ਦੇ ਲਈ ਪੰਜਾਬ ਦੇ ਬਹੁਜਨ ਸਮਾਜ ਨੂੰ ਸ਼ਾਸਕ ਬਣਾਉਣ ਦੀ ਜਿਹੜੀ ਸੋਚ ਨੂੰ ਲੈ ਕੇ ਲੜਾਈ ਲੜੀ ਹੈ, ਉਹਨੂੰ ਅਸੀਂ ਮਜ਼ਬੂਤ ਕਰਨ ਦੇ ਲਈ ਮਜ਼ਬੂਤ ਇਰਾਦੇ ਦੇ ਨਾਲ ਬਹੁਜਨ ਸਮਾਜ ਪਾਰਟੀ ਲੀਡਰਸ਼ਿਪ ਜਨਤਕ ਅੰਦੋਲਨ ਜਿਹੜਾ ਅੱਜ ਬਣਾ ਰਹੀ ਹੈ, ਉਹ 'ਚ ਲੱਗੇ ਹੋਏ ਆ ਔਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਉਹਦੇ ਸਾਰਥਕ ਨਤੀਜੇ ਨਜ਼ਰ ਆਉਣਗੇ।
ਇਹ ਸਨ ਪ੍ਰਵੀਨ ਬੰਗਾ ਜੀ, ਜੋ ਕਿ ਕਾਫੀ ਛੋਟੀ ਉਮਰੋਂ ਹੀ ਜਿਹੜੀ ਬਹੁਜਨ ਸਮਾਜ ਪਾਰਟੀ ਦੀ ਮੂਵਮੈਂਟ ਆ, ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ, ਉਸ ਨੂੰ ਸਮਰਪਿਤ ਸੀਗੇ। ਕਾਫੀ ਵੱਖ-ਵੱਖ ਅਹੁਦਿਆਂ ਤੇ ਇਹ ਰਹਿ ਚੁੱਕੇ ਨੇ, ਸੀਨੀਅਰ ਲੀਡਰ ਨੇ ਬਹੁਜਨ ਸਮਾਜ ਪਾਰਟੀ ਦੇ, ਜਿਨ੍ਹਾਂ ਨਾਲ ਅਸੀਂ ਅੱਜ ਗੱਲ ਕੀਤੀ ਆ। ਸੋ ਅੱਜ ਦੀ ਇਹ ਸਾਡੀ ਜਿਹੜੀ ਕਵਰੇਜ ਸੀਗੀ, ਇਹ ਅਸੀਂ ਤੁਹਾਨੂੰ ਦਿਖਾਈ ਆ। ਕਿਸੇ ਹੋਰ ਮਹਿਮਾਨ ਨਾਲ ਵੀ ਅਸੀਂ ਜਲਦ ਹੀ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਇਜਾਜ਼ਤ ਦਿਓ, ਧੰਨਵਾਦ।